ਹੈਵੀ ਗਰਮ ਟਰੈਕ ਸੂਟ ਜੀ, ਜਿਹਦੇ ਤੁਸੀਂ ਪੂਰੀ ਬਰਫ਼ 'ਚ ਪਾ ਕੇ ਚਲੇ ਜਾਓ, ਤੁਹਾਨੂੰ ਠੰਡ ਨਹੀਂ ਲੱਗੇਗੀ।
ਹਾਂ, ਜਿਹੜੀ ਬਾਈ ਆ ਸ਼ਰਟ ਆ ਕੈਨੇਡਾ ਦਾ ਬ੍ਰਾਂਡ ਆ, ਉੱਥੇ ਹੈਗੀ 80-90 ਹਜ਼ਾਰ ਦੀ। ਬਾਈ ਤੁਸੀਂ ਕਿੰਨੇ ਦੇਵੋਗੇ?
ਆਪਣੇ ਕੋਲੇ 1200-1300 ਰੁਪਏ ਮਿਲ ਜਾਣਗੇ ਇਸ ਤਰ੍ਹਾਂ ਦੇ ਸਰਪਲਸ ਦੀ ਆਈਟਮ ਹੈ ਜੀ।
100% ਓਰੀਜਨਲ ਹੈਗੀ। ਜਿਵੇਂ ਆ ਚਾਈਨੀਜ਼ ਸ਼ਰਟਾਂ ਆ ਗਈਆਂ, ਇਸ ਤਰ੍ਹਾਂ ਦੀਆਂ ਸ਼ਰਟਾਂ ਹੀ ਮਿਲ ਜਾਣਗੀਆਂ।
100% ਓਰੀਜਨਲ ਜੀ। ਹਾਂਜੀ ਹਾਂਜੀ,
ਦੇਖੋ ਸਾਈਜ਼ ਜਿਹੜਾ ਮਰਜ਼ੀ ਲੈ ਲੈ ਬਾਈ ਕੋਈ,
ਬਿਲਕੁਲ ਜੀ, ਐਮ ਤੋਂ ਲੈ ਕੇ 5XL, 7, 8XL ਤੱਕ ਮਿਲ ਜਾਏਗਾ ਮਾਲ ਜੀ।
ਕਲਰ ਬਹੁਤ ਮਿਲ ਜਾਣਗੇ।
ਬਿਲਕੁਲ ਬਿਲਕੁਲ ਜੀ,
ਜਿਵੇਂ ਆ ਜੀਨ ਦੀਆਂ ਪੈਂਟਾਂ ਆਈਆਂ TR ਦੀਆਂ ਹੈ, ਮੋਟੇ ਮੋਟੇ ਧਾਗੇ ਵਾਲੀਆਂ।
ਬਿਲਕੁਲ ਜੀ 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 ਜੀ।
ਆਹ ਦੇਖੋ ਜੀ, ਪੈਂਟ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀ ਬਈ?
ਹਾਂਜੀ, ਪੈਂਟ ਸਾਡੇ ਕੋਲ 600-700 ਰੁਪਏ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਕੁਆਲਿਟੀ ਦੇ ਹਿਸਾਬ ਨਾਲ ਅੱਗੇ ਚਲੀ ਜਾਂਦੀ ਹੈ ਜੀ।
ਹਾਂ, ਜਿਵੇਂ ਇਹ ਜਿਹੀਆਂ ਕੋਟੀਆਂ ਮਿਲ ਜਾਣਗੀਆਂ ਇੰਪੋਰਟਡ।
ਹਾਂਜੀ ਹਾਂਜੀ ਹਾਂਜੀ, ਇੰਪੋਰਟਡ ਕਾਰਗੋ ਜੀ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖੋ ਜੀ, ਇਹ ਤਾਂ ਭਾਰੀ ਬਹੁਤ ਆ ਬਈ, ਠੰਡ ਨਹੀਂ ਲੱਗਣ ਦੇਣੀ।
ਬਿਲਕੁਲ, ਹਾਂਜੀ ਹਾਂਜੀ।
ਸਸਤਾ ਕਿਉਂ ਦਿੰਦੇ ਨੇ ਬਾਈ ਉਰੀ? ਦੀ ਆਪਣੀ ਮੈਨੂਫੈਕਚਰਿੰਗ ਆ, ਜਿਹਨੇ ਕਿ ਆਪ ਤਿਆਰ ਕਰਦੇ ਆ। ਆਹ ਦੇਖੋ ਜੀ
ਇੱਕ ਸਾਡੀ ਆਪਣੀ ਜਗ੍ਹਾ ਜੀ ਔਰ ਆਪਣੀ ਫੈਕਟਰੀ ਆ, ਆਪਣਾ ਕੋਈ ਜ਼ਿਆਦਾਤਰ ਮਾਲ ਆਪਣਾ ਹੀ ਰੈਡੀ ਹੁੰਦਾ ਹੈ। ਕੁਛ ਆਈਟਮਾਂ ਬਾਹਰੋਂ ਵੀ ਆਉਂਦੀਆਂ ਨੇ, ਉਹਨਾਂ ਦੇ ਵੀ ਰੇਟ ਸਾਡੇ ਮਾਰਕੀਟ ਨਾਲੋਂ ਹਾਫ ਹੀ ਹੁੰਦੇ ਨੇ ਸਾਡੇ।
ਬਾਈ, ਰਾਤ ਦੇ 8 ਵੱਜ ਚੁੱਕੇ ਨੇ, ਐਂ ਭੀੜ ਰਹਿੰਦੀ ਹੈ ਜਿੰਨਾ ਚਿਰ ਦੁਕਾਨ ਨਹੀਂ ਬੰਦ ਹੁੰਦੀ। ਦੁਕਾਨ ਹੈਗੀ ਆ ਇੱਕ ਸਿੰਗਲ ਰੋਡ ਤੇ, ਕਿਸੇ ਬਾਜ਼ਾਰ 'ਚ ਨਹੀਂ ਹੈਗੀ। ਆਪਦੀ ਦੁਕਾਨ ਆ, ਤਾਂ ਕਰਕੇ ਕਿਰਾਇਆ ਨਹੀਂ ਪੈਂਦਾ ਕੋਈ ਤੇ ਖਰਚਾ ਵੀ ਨਹੀਂ ਪੈਂਦਾ ਕੋਈ, ਤਾਂ ਸਮਾਨ ਸਸਤਾ ਦੇਈ ਜਾਂਦੇ ਨੇ। ਆਹ ਦੇਖੋ ਕਿੰਨਾ ਸੋਹਣਾ ਕੋਟ ਫੌਜੀਆਂ ਵਾਲਾ, ਆਰਮੀ ਕਲਰ।
ਹਾਂਜੀ
ਇਸ ਤਰ੍ਹਾਂ ਦੇ ਕੋਟ ਪਏ ਨੇ, ਉੱਪਰ ਪਏ ਨੇ, ਜਿਹੜੀ ਮਰਜ਼ੀ ਚੀਜ਼ ਲਓ। ਦੇਖੋ ਕਿੰਨਾ ਪਿਆਰਾ ਕਲਰ ਉੱਪਰ ਦਾ। ਮਿਲੂ ਕਿੱਥੋਂ ਸਾਰਾ ਕੁਝ ਇਹ? ਮਲੇਰਕੋਟਲਾ ਸ਼ਹਿਰ ਤੋਂ ਮਧੇਵੀ ਰੋਡ ਤੇ ਦਾ ਟ੍ਰੈਂਡ ਬਾਰ।
ਮੈਂ ਦੇ ਵੀਰੋ।
ਜਿਵੇਂ ਜੈਕਟਾਂ ਆਈਆਂ ਹਨਾ ਬਈ, ਇਹਨਾਂ ਦੇ ਕਿੰਨਾ ਕੁ ਡਿਸਕਾਊਂਟ ਦੇ ਦੋਗੇ?
ਹਾਂਜੀ,
ਪੋਲੋ ਦੀ ਆ।
ਇਹ ਵਾਲੀ ਜੈਕਟ ਜੀ, ਤੁਹਾਨੂੰ ਪਤਾ ਹੀ ਹੈ ਮਾਰਕੀਟ ਕੀ ਚੱਲਦਾ ਜੀ।
ਹਾਂ,
ਇਸ ਤਰ੍ਹਾਂ ਦੀ ਇਹ ਜੈਕਟ ਸਾਡੇ ਕੋਲੇ 650 ਰੁਪਏ ਤੋਂ ਸ਼ੁਰੂ ਹੋ ਜਾਣਗੀਆਂ ਜੀ।
ਬਸ 650 ਰੁਪਏ।
ਹਾਂਜੀ ਹਾਂਜੀ, 650
ਦੇਖੋ ਬਾਈ, ਕਰੋ ਚੈੱਕ, ਨਾਲੇ ਪੂਰਾ ਵਧੀਆ ਓਰੀਜਨਲ ਪੀਸ ਹੈਗਾ। ਆ ਕਟੀਆਂ ਫਟੀਆਂ ਪੈਂਟਾਂ ਆਈਆਂ, ਇਹ ਚੈੱਕ ਕਰੋ।
ਜੀ।
ਵੀਡੀਓ ਆਪਣੇ ਜਮਾ ਖਾਸ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ, ਜੇ ਉਹਨਾਂ ਨੇ ਵੀ ਆ ਕੱਪੜੇ ਲੈਣੇ। ਪੈਂਟਾਂ ਸ਼ਰਟਾਂ ਵੇਖੋ ਕਿੰਨੀਆਂ ਸੋਹਣੀਆਂ ਨੇ।
ਔਰ ਇਸੇ ਤਰ੍ਹਾਂ ਹੀ ਹੈਵੀ ਗਰਮ ਟਰੈਕ ਸੂਟ ਜੀ, ਜਿਹਦੇ ਤੁਸੀਂ ਪੂਰੀ ਬਰਫ਼ 'ਚ ਪਾ ਕੇ ਚਲੇ ਜਾਓ, ਤੁਹਾਨੂੰ ਠੰਡ ਨਹੀਂ ਲੱਗੇਗੀ, ਪੂਰੀ ਹੈਵੀ।
ਹਾਂ, ਇਹ ਤਾਂ ਹੈਵੀ ਬੜਾ ਬਈ। ਕੀ ਰੇਟ ਤੋਂ ਸਟਾਰਟ ਹੋ ਜਾਂਦੇ ਨੇ ਇਹ?
ਉਹੀ ਟਰੈਕ ਸੂਟ ਤੁਹਾਨੂੰ ਦੱਸਿਆ ਜੀ, ਆਪਣਾ 650 ਰੁਪਏ ਤੋਂ ਲੈ ਕੇ 1400-1500 ਤੱਕ, 1600 ਤੱਕ ਚਲਿਆ ਜਾਂਦਾ ਜੀ ਇੰਪੋਰਟਡ ਕੱਪੜਾ।
ਹਾਂ,
ਹਾਂਜੀ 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 ਜੀ ਜੀ ਹਾਂਜੀ, ਇਹ 100% ਓਰੀਜਨਲ ਆਈ, ਸਰਪਲਸ ਦੀ ਮਾਰਕੀਟ ਓਰੀਜਨਲ ਕਹਿ ਕੇ ਵੇਚਦੇ ਨੇ ਜੀ।
650 ਰੁਪਏ ਤੋਂ। ਜਿਵੇਂ ਬਈ ਆਹ ਸ਼ਰਟ ਪਈ ਆ, ਬਾਹਲੀ ਹੈਵੀ ਆ, ਇਹ ਪਾਈ ਹੁੰਦੀ ਹੈ ਗਿੱਪੀ ਗਰੇਵਾਲ ਉਹਨਾਂ ਦੇ।
ਇਹ ਓਰੀਜਨਲ ਹੀ ਆ।
ਕਿੰਨੇ ਦੀ ਆ?
ਇਹ ਪੀਸ ਆਪਾਂ ਤੁਹਾਨੂੰ 600 ਰੁਪਏ ਦਾ ਦੇ ਦਾਂਗੇ ਬਿਲਕੁਲ ਹੀ।
ਬਸ 600 ਰੁਪਏ ਦੀ ਸ਼ਰਟ ਦੇਖੋ।
ਉਹ ਫਰੈਸ਼ ਮਾਲ ਆਈ, ਕੋਈ ਲੰਡੇ ਵਾਲਾ ਮਾਲ ਨਹੀਂ ਹੈਗਾ ਜੀ।
ਤੁਸੀਂ ਕਿੱਧਰ ਆ?
ਪੈਸੇ ਪੇਮੈਂਟ ਕਰਿਆ, ਪੇਮੈਂਟ।
ਤੂੰ
ਇਹ ਆਪਣੇ ਫਿੱਟ ਬਹਿ ਗਿਆ।
ਇਹ ਤਾਂ ਲਾਲਿਆਂ ਨੇ ਪਾਇਆ ਨਹੀਂ ਹੁੰਦਾ।
ਇਹ ਪਾਉਂਗਾ ਫਿਰ ਮੈਂ ਸਹੁਰੀ ਜਾਣਾ ਸਰਪੰਚ।
ਜਾ ਚੰਗਾ, ਲੈ ਜਾ, ਮੇਰੇ ਵੱਲੋਂ ਲੈ ਜਾ।
ਹਾਂ, ਉਹ ਦੋ ਮਲੀਮ ਨੇ ਮੇਰੇ, ਆਜੋ ਮਲੀਮ ਆਪੇ ਕਰਿਆ ਹਿਸਾਬ।
ਆਈ ਆ ਜੀ,
ਆਜੋ ਆਜੋ ਆਜੋ।
ਧੱਕਾ ਕਰਦਾ।
ਸਾਡਾ ਚੱਲਦਾ ਧੱਕਾ ਤਾਂ ਕਰਦੇ।
ਆਹ ਵੇਖੋ ਜੀ, ਆਹ ਟਰੈਕ ਸੂਟ ਆ ਗਏ ਬਈ। ਕਲਰ ਕਿੰਨੇ ਕਿ ਮਿਲ ਜਾਣਗੇ ਬਈ?
ਕਲਰ ਵੀ ਇਹਦੇ ਤਕਰੀਬਨ 25-30 ਕਲਰ ਆਉਂਦੇ ਹੀ ਨੇ ਆਲਮੋਸਟ ਹੀ।
ਸਾਈਜ਼ ਸਾਰੇ ਮਿਲ ਜਾਣਗੇ।
ਹਾਂ, ਸਾਰੇ ਸਾਈਜ਼ ਮਿਲ ਜਾਣਗੇ।
ਜਿਵੇਂ ਆਹ ਸ਼ਰਟਾਂ ਵੇਖੋ ਬਾਈ, ਕਿਸੇ ਨੇ ਆਹ ਸ਼ਰਟ ਪਸੰਦ ਆ ਗਈ ਮੰਨ ਲਓ ਹਨਾ, ਕੈਨੇਡਾ 'ਚ ਬੈਠੇ ਨੂੰ ਆਨਲਾਈਨ ਭੇਜ ਦੋਗੇ?
ਹਾਂਜੀ ਜੀ ਜੀ। ਜ਼ਿਆਦਾਤਰ ਆਪਣਾ ਕੰਮ ਸ਼ਿਪਿੰਗ ਦਾ ਹੀ ਆ, ਵਰਲਡ ਵਾਈਡ ਸ਼ਿਪਿੰਗ ਹੁੰਦੀ ਆ।
ਅੱਛਾ,
ਕਿੱਥੇ ਮਰਜ਼ੀ ਮੰਗਾਓ, ਕਾਲ ਕਰੋ, WhatsApp ਤੇ ਫੋਟੋ ਮੰਗਾਓ, ਕਿਵੇਂ ਮਰਜ਼ੀ ਪਾਰਸਲ ਲਗਵਾਓ। ਕਾਲ।
ਤੁਹਾਡਾ ਕੋਈ ਇੰਸਟਾਗ੍ਰਾਮ ਤੇ ਅਕਾਊਂਟ ਕੀ ਨਾਮ ਤੇ?
ਹਾਂ, ਟ੍ਰੈਂਡ ਵਾਰ ਦੇ ਨਾਮ ਦੇ ਉੱਤੇ ਆਪਣਾ ਪੇਜ ਵੀ ਹੈ ਇੰਸਟਾ ਤੇ ਵੀ, ਫੇਸਬੁੱਕ।
ਡੇਲੀ ਅਪਡੇਟ ਦੇ ਰਹੇ ਹੋਗੇ।
ਬਿਲਕੁਲ ਸਰ।
ਆਹ ਦੇਖੋ ਬਾਈ, ਤੁਸੀਂ ਹੋਰ ਵੀ ਇੱਥੋਂ ਟਰੈਕ ਸੂਟ ਲੈਣੇ ਨੇ, ਕੋਈ ਵੀ ਸ਼ਰਟਾਂ ਲੈਣੇ ਨੇ, ਜਿਵੇਂ ਆਹ ਗਰਮੀ ਵਾਲਾ ਮਾਲ ਆ ਬਾਈ, ਇਹਨਾਂ ਤੇ ਕੀ ਡਿਸਕਾਊਂਟ ਕਰਤਾ?
ਇਹ ਟੀ-ਸ਼ਰਟ ਨੇ ਜੀ, ਸ਼ਰਟ ਹੈ, ਗਰਮੀ ਵਾਲਾ ਮਾਲ ਹੈ ਜੀ। ਹਾਂਜੀ ਹਾਂਜੀ, ਗਰਮੀ ਵਾਲਾ ਇਹ ਸਾਰਾ ਸ਼ਰਟ ਤੁਸੀਂ 300 ਹੀ ਲੈ ਜਿਓ ਜੀ।
300 ਰੁਪਏ ਨੂੰ ਸ਼ਰਟ ਕਰਤੀ ਆ ਬਈ, ਇਹ ਜਿਹੀਆਂ ਲੈ ਜਾਓ 300 300।
ਜੀ
ਦੇਖੋ ਕਿੰਨਾ ਸੋਹਣਾ ਕੱਪੜਾ ਹੈਗਾ, ਕਿੰਨਾ ਸੋਹਣਾ ਸਟਾਫ ਆ। ਆਹ ਟੀ-ਸ਼ਰਟਾਂ ਕੀ ਰੇਟ ਕਰਤੀਆਂ ਬਈ?
300 ਰੁਪਏ ਨੂੰ ਜੀ।
300 ਰੁਪਏ ਨੂੰ ਟੀ-ਸ਼ਰਟਾਂ। ਦੇਖੋ ਸਾਈਜ਼ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਜਿਵੇਂ ਇੱਕ ਟਰੈਕ ਸੂਟ ਬੜਾ ਪਿਆਰਾ ਬਈ, ਇਹ ਕੀ ਰੇਂਜ 'ਚ ਪੈ ਜਾਂਦੇ ਨੇ ਬਈ?
ਇਹ ਵਾਲੇ ਤਾਂ ਹੈਵੀ ਪੀਸ ਨੇ ਜੀ, ਇੰਪੋਰਟਡ ਕੱਪੜਿਆਂ 'ਚ ਨੇ ਜੀ।
ਹਾਂ,
ਤੁਹਾਨੂੰ ਫਿਰ ਵੀ ਇਹ ਵੀ ਘੱਟ ਹੀ ਦੇ ਦੂੰਗਾ, 1200 ਰੁਪਏ ਰੇਂਜ 'ਚ ਦੇ ਦਾਂਗਾ ਜੀ।
ਸਿਰਫ 1200 ਰੁਪਏ ਦਾ ਟਰੈਕ ਸੂਟ।
ਔਰ ਇਸੇ ਤਰ੍ਹਾਂ ਹੀ ਇੰਪੋਰਟਡ ਕੱਪੜਿਆਂ 'ਚ ਜੀ।
ਬੱਲੇ ਬੱਲੇ, ਆ ਤਾਂ ਬਈ ਜਮਾ ਐ ਲਾਈ ਪਿਆ ਉੱਨ ਜੀ ਹਨਾ।
ਜੀ ਨਹੀਂ ਨਹੀਂ ਜੀ, ਇਹ ਵੀ ਘੱਟ ਹੀ ਮਿਲ ਜਾਏਗਾ ਜੀ ਤੁਹਾਨੂੰ।
ਇਹ ਮਹਿੰਗਾ ਹੋਊ ਬਈ ਫਿਰ?
ਇਹ ਮਾਰਕੀਟ 2500 ਰੁਪਏ ਦਾ ਜੀ, ਅਸੀਂ ਅੱਧੇ ਰੇਟਾਂ 'ਚ ਦੇ ਦਾਂਗੇ, ਕਦ ਮਰਜ਼ੀ ਲੈ ਜਿਓ ਸਭ ਤੋਂ।
ਮਹਿੰਗਾ ਤਾਂ ਕਹਿਣੀ ਨਹੀਂ। 1200 ਰੁਪਏ ਦਾ।
ਹਾਂਜੀ,
ਜਿਵੇਂ ਆਹ ਸ਼ਰਟਾਂ ਆਈਆਂ ਦੇਖੋ ਬਈ। ਨਾਲੇ ਬਾਈ ਉਹਨਾਂ ਦਾ ਪੇਜ ਜ਼ਰੂਰ ਫੋਲੋ ਕਰ ਲਿਓ, ਸਕਰੀਨਸ਼ਾਟ ਪਾਇਆਗਾ। ਇਹ ਪੇਜ ਤੇ ਨਿੱਤ ਨਵੀਆਂ ਚੀਜ਼ਾਂ ਦਿਖਾਉਂਦੇ ਰਹਿੰਦੇ ਆ। ਆਹ ਹੁੱਡੀ ਆ ਗਈ, ਹੁੱਡੀ ਕਿੰਨੇ ਰੁਪਏ ਤੋਂ ਸ਼ੁਰੂ ਹੁੰਦੀ ਆ ਬਈ?
ਹੁੱਡੀ ਸਾਡੇ ਕੋਲ 650 ਰੁਪਏ ਰੈਡੀ ਹੋਏਗੀ, ਇਸ ਤੋਂ ਇਲਾਵਾ ਕੁਆਲਿਟੀ ਦੇ ਹਿਸਾਬ ਨਾਲ ਉੱਪਰ ਜਾਏਗੀ।
ਅੱਛਾ, ਜੇ ਕਿਸੇ ਨੇ ਸਾਈਜ਼ ਬਾਹਲਾ ਵੱਡਾ ਬਣਾਉਣਾ, ਬਣਾ ਦੋਗੇ?
ਹਾਂ ਆਪਣੇ, ਹਾਂ ਬਿਲਕੁਲ ਬਣ ਜਾਏਗਾ ਜੀ।
ਬਾਈ ਉਰੀ ਆਪ ਤਿਆਰ ਕਰਦੇ ਆ ਬਈ, ਸਾਰੇ ਸਾਈਜ਼ ਤੁਸੀਂ ਬਣਾ ਸਕਦੇ ਹੋ। ਜਿਵੇਂ ਜੀਨ ਦੀਆਂ ਪੈਂਟਾਂ ਆਈਆਂ, ਜੀਨ ਦੀ ਪੈਂਟ ਕਿੰਨੇ ਰੁਪਏ ਤੋਂ ਸਟਾਰਟ ਆ ਬਈ?
ਜੀਨ ਦੀ ਪੈਂਟ ਵੀ ਆਪਣੇ ਕੋਲੇ 600-700 ਰੁਪਏ ਤੋਂ ਸ਼ੁਰੂ ਹੋ ਕੇ 1300-1400 ਰੁਪਏ ਤੱਕ ਚਲੀ ਜਾਂਦੀ ਹੈ।
ਹਾਂ, 1300-1400 ਜਿਹੜੀ ਦੁਕਾਨ ਵਾਲੇ ਆਮ ਦੁਕਾਨ ਵਾਲੇ 2500-2600 ਦੀ ਉਹ ਮਿਲੂਗੀ।
ਹਾਂ 2500, ਹਾਂ 3000 ਦੀ ਵੇਚਦੇ ਜਿਹੜੇ TR ਵਗੈਰਾ। ਹਾਂਜੀ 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 ਜੀ
ਦੇਖੋ ਬਈ, ਆ ਕੱਟੀਆਂ ਫਟੀਆਂ ਪੈਂਟਾਂ ਤੁਹਾਨੂੰ ਸਾਰੀਆਂ ਮਿਲਣਗੀਆਂ। ਇੱਕ ਵਾਰ ਲੋਕੇਸ਼ਨ ਦਿਖਾ ਦਈਏ, ਨਾਲੇ ਰਾਤ ਹੋ ਗਈ ਬਈ ਤਾਂ ਵੀ ਕਿੰਨੀ ਇੱਥੇ ਹੈ ਨਾ ਭੀੜ ਹੈਗੀ। ਗਾਹਕ ਕੱਪੜੇ ਲੈਣ ਆਉਂਦੇ ਨੇ, ਕੱਪੜਾ ਸਸਤਾ ਮਿਲਦਾ ਤਾਂ ਲੈਣ ਆਉਂਦੇ ਨੇ। ਆਹ ਦੇਖੋ ਸਾਰੇ ਤਰ੍ਹਾਂ ਦੇ ਕੱਪੜੇ ਤੁਹਾਨੂੰ ਇੱਥੋਂ ਮਿਲਣਗੇ। ਇੱਧਰ ਨੂੰ ਆ ਗਿਆ ਮਧੇਵੀ ਹੈ ਨਾ, ਮਧੇਵੀ ਪਿੰਡ ਆ ਗਿਆ ਬਈ।
ਹਾਂਜੀ ਹਾਂ,
ਤੇ ਇੱਧਰ ਫਾਟਕ ਆ ਗਏ, ਫਾਟਕ ਟੱਪਣ ਸਾਰ ਦਾ ਟ੍ਰੈਂਡ ਵਾਰ।
ਟ੍ਰੈਂਡ ਬਾਰ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਬਈ ਉਹਨਾਂ ਦਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।